ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਤਿਆਰੀ ਅਧੀਨ ਆਪਾਂ ਗਣਿਤ ਦਾ ਸੰਖਿਆਵਾਂ ਵਾਲਾ ਟੌਪਿਕ ਫਿਰ ਤੋਂ ਸ਼ੁਰੂ ਕਰਨ ਲੱਗੇ ਹਾਂ ਬੇਟਾ, ਧਿਆਨ ਦੇ ਨਾਲ ਦੇਖਣਾ ਆ। ਤਾਂ ਬੇਟਾ, ਪਹਿਲਾ ਸਵਾਲ ਹੀ ਆ, ਰਕਮ ਦਿੱਤੀ ਹੋਈ ਆ, ਕਹਿੰਦਾ ਨੰਬਰ ਵਿੱਚ 5 ਦੇ ਸਥਾਨਕ ਮੁੱਲਾਂ ਦੇ ਵਿੱਚ ਕੀ ਅੰਤਰ ਹੈਗਾ ਆ। ਤਾਂ ਬੇਟਾ, 5 ਦੇ ਸਥਾਨਕ ਮੁੱਲ ਆ ਜਿਹੜੇ, ਸਥਾਨਕ ਮੁੱਲ ਆਪਾਂ ਪਹਿਲਾਂ ਵੀ ਗੱਲ ਕਰ ਚੁੱਕੇ ਆ, ਜਿਹੜਾ ਕਿਸੇ ਅੰਕ ਦੇ ਸਥਾਨ ਗ੍ਰਹਿਣ ਕਰਨ ਕਰਕੇ ਜਿਹੜਾ ਮੁੱਲ ਹੁੰਦਾ, ਉਹਨੂੰ ਸਥਾਨਕ ਮੁੱਲ ਕਹਿੰਦੇ ਆ। ਤਾਂ ਬੇਟਾ, ਐਸ ਪੰਜੇ ਦਾ ਸਥਾਨਕ ਮੁੱਲ, ਪੰਜੇ ਦੇ ਸੱਜੇ ਹੱਥ ਜਿੰਨੇ ਅੰਕ ਆ ਉਨੀਆਂ ਹੀ ਜ਼ੀਰੋਆਂ ਇਹਦੇ ਵਿੱਚ, ਠੀਕ ਹੈ। ਤਾਂ ਪੰਜੇ ਦੇ ਸੱਜੇ ਹੱਥ 1, 2, 3, 4, 5, 6, ਤਾਂ ਇਹਦਾ ਸਥਾਨਕ ਮੁੱਲ ਕਿੰਨਾ ਹੋ ਗਿਆ? ਪੰਜੇ ਦੇ ਸੱਜੇ ਹੱਥ ਕਿੰਨੀਆਂ? 6 ਜ਼ੀਰੋਆਂ, 6 ਜ਼ੀਰੋਆਂ ਲਾਤੀਆਂ ਬੇਟਾ, ਠੀਕ ਹੈ। ਤਾਂ ਐਸ ਪੰਜੇ ਦਾ ਸਥਾਨਕ ਮੁੱਲ ਕਿੰਨਾ ਵੀ ਐਸ ਪੰਜੇ ਦੇ ਸੱਜੇ ਹੱਥ ਕਿੰਨੇ ਆ? ਦੋ ਅੰਕ ਹੈਗੇ ਆ, ਠੀਕ ਹੈ। ਤਾਂ ਇਸ ਪੰਜੇ ਦੇ ਸੱਜੇ ਹੱਥ ਦੋ ਅੰਕ ਇੱਥੇ ਆਪਾਂ ਲਾਤੇ। ਇਹਨਾਂ ਦਾ ਕਹਿੰਦਾ ਸਥਾਨਕ ਮੁੱਲਾਂ ਦਾ ਅੰਤਰ, ਇਹਦੇ ਚੋਂ ਇਹਨੂੰ ਆਪਾਂ ਘਟਾ ਦਾਂਗੇ, ਠੀਕ ਹੈ। 0 ਚੋਂ 0 ਗਏ 0। ਇਧਰੋਂ ਬੇਟਾ ਇਹ ਇਧਰੋਂ ਹਾਸਲ ਲਊਗਾ ਇੱਕ, ਇੱਥੇ 10 ਬਣਨਗੇ, ਇੱਥੇ ਦੇ ਦੂਗਾ ਹਾਸਲ, ਜਿਵੇਂ ਆਪਾਂ ਅੱਗੇ ਸਵਾਲ ਕਰਦੇ ਸੀ, ਇੱਥੇ ਦੇ ਦੂਗਾ। ਤਾਂ ਇੱਥੇ 10, 10ਾਂ ਚੋਂ 5 ਗਏ 5, ਇੱਥੇ 9 ਰਹਿ ਗਏ ਸੀ ਬੇਟਾ, ਕਿਉਂਕਿ ਇਹਨੇ ਇੱਕ ਦੇ ਦਿੱਤਾ ਸੀ। ਇੱਥੇ ਵੀ 9 ਰਹਿ ਗਏ ਸੀ, ਇੱਥੇ ਵੀ 9 ਰਹਿ ਗਏ ਸੀਗੇ ਤੇ ਆਹ ਪੰਜਾਂ ਦੇ 4 ਰਹਿ ਗਏ ਸੀਗੇ ਬੇਟਾ, ਠੀਕ ਹੈ। ਤਾਂ ਆਪਾਂ 3 ਤੋਂ ਬਾਅਦ ਕੌਮਾ, ਫਿਰ 2 ਤੋਂ ਬਾਅਦ ਕੌਮਾ, ਇਹ ਉੱਤਰ ਆ ਗਿਆ ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਹ ਹਜ਼ਾਰ, ਲੱਖ, ਦਹ ਲੱਖ, 49,99,500। ਤਾਂ ਬੇਟਾ, ਆਪਾਂ ਆਲਟਰਨੇਟਿਵ ਆਨਸਰ ਦੇਖਦੇ ਹਾਂ। ਐੜਾ ਜਿਹੜਾ B1 alternative 49,99,500 ਦਿੰਦਾ ਪਿਆ, ਤਾਂ B1 ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ, ਠੀਕ ਹੈ ਬੇਟਾ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 2। ਕਹਿੰਦਾ ਸਵਾਲ ਨੰਬਰ 2 ਦੇ ਵਿੱਚ ਕਹਿੰਦਾ ਪਿਆ, ਆਹ ਰਕਮ ਦਿੱਤੀ ਹੋਈ ਹੈ, ਕਹਿੰਦਾ ਵੀ 6 ਦਾ ਸਥਾਨਕ ਮੁੱਲ ਕੀ ਹੈ ਸਥਾਨ ਗ੍ਰਹਿਣ ਕਰਕੇ। ਬੇਟਾ, ਡੈਸੀਮਲ ਦੇ ਖੱਬੇ ਹੱਥ ਆ ਇਕਾਈ, ਦਹਾਈ, ਸੈਂਕੜਾ, ਹਜ਼ਾਰ, ਤਾਂ ਸੱਜੇ ਹੱਥ ਜਿੰਨੇ ਅੰਕ ਹੁੰਦੇ ਓਨੀਆਂ ਆਪਾਂ ਜ਼ੀਰੋਆਂ ਲਾ ਦਿੰਨੇ ਆ। ਤਾਂ ਡੈਸੀਮਲ ਦੇ ਸੱਜੇ ਹੱਥ ਬੇਟਾ ਪਹਿਲਾ ਦਸਵਾਂ, ਫਿਰ ਸੌਵਾਂ, ਫਿਰ ਹਜ਼ਾਰਵਾਂ, ਇੰਜ ਚੱਲਦਾ ਆ। ਤਾਂ ਠੀਕ ਹੈ ਬੇਟਾ, ਤਾਂ 6 ਦਾ ਸਥਾਨਕ ਮੁੱਲ ਕੀ ਹੈ? 6 ਆ ਦਸਵਾਂ, ਆ ਸੌਵਾਂ, 6/100। ਕਹਿਣ ਦਾ ਮਤਲਬ ਬੇਟਾ ਵੀ ਦਸ਼ਮਲਵ ਦੇ ਸੱਜੇ ਹੱਥ ਜਿੰਨੇ ਅੰਕ ਹੈਗੇ ਆ ਓਨੀਆਂ ਹੀ ਆਪਾਂ ਜੀ, ਜਿਹੜੀਆਂ ਦਸ਼ਮਲਵ ਦੇ ਸੱਜੇ ਹੱਥ ਜਿੰਨੇ ਪਹਿਲਾਂ ਅੰਕ ਆ ਜਾਂਦੇ ਆ, ਉਸ ਪਾਰਟੀਕੂਲਰ ਅੰਕ ਤੋਂ ਓਨੀਆਂ ਜ਼ੀਰੋਆਂ ਲਾ ਦਾਂਗੇ। ਤਾਂ ਇਹ ਬਣ ਗਿਆ .06। 6/100 ਨੂੰ ਵੀ ਜੇ ਬੇਟਾ ਆਪਾਂ ਦਸ਼ਮਲਵ ਦੇ ਵਿੱਚ ਕਨਵਰਟ ਕਰਾਂਗੇ ਤਾਂ ਇਹਦਾ ਇਹੀ ਆਊਗਾ .06। ਤਾਂ ਬੇਟਾ, B1 ਹੈ ਜਿਹੜਾ ਸਾਡਾ ਰਾਈਟ ਆਨਸਰ ਆਊਗਾ। B1 ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ, ਠੀਕ ਹੈ ਬੇਟਾ।
ਅੱਗੇ ਆ ਗਿਆ ਬੇਟਾ ਸਵਾਲ ਨੰਬਰ 3। ਸਵਾਲ ਨੰਬਰ 3 ਦੇ ਵਿੱਚ ਕਹਿੰਦਾ ਸੰਖਿਆ 3567 ਦੇ ਸਾਰੇ ਸਥਾਨ ਅੰਕਾਂ ਦੇ ਸਥਾਨਕ ਮੁੱਲਾਂ ਦਾ ਜੋੜ ਕਿੰਨਾ ਹੋਵੇਗਾ? ਤਾਂ ਬੇਟਾ 3 ਦਾ ਸਥਾਨਕ ਮੁੱਲ ਕਿੰਨਾ ਹੈਗਾ? 3 ਦਾ ਤੀਏ ਦੇ ਨਾਲ 3 ਬਿੰਦੀਆਂ, ਕਿਉਂਕਿ ਸੱਜੇ ਹੱਥ। 5 ਦਾ ਕਿੰਨਾ? 5 ਦੇ ਨਾਲ 2 ਬਿੰਦੀਆਂ। 6 ਦਾ ਕਿੰਨਾ ਬੇਟਾ? ਛੀਕੇ ਦੇ ਨਾਲ 1 ਬਿੰਦੀ। 7 ਦਾ 7 ਆ, ਇਕਾਈ ਦਾ ਇਕਾਈ। ਤਾਂ ਸੰਖਿਆ ਕਿੰਨੀ ਆ ਗਈ? ਜੋੜ ਦਵਾਂਗੇ 7 6 5 3, ਇਹੀ ਸੰਖਿਆ ਬੇਟਾ ਉੱਤਰ ਆ ਜਾਣੀ ਆ, ਠੀਕ ਹੈ? 3567 ਹੀ ਸਾਰੇ ਅੰਕਾਂ ਦੇ ਸਥਾਨਕ ਮੁੱਲਾਂ ਦਾ ਜੋੜ। ਤਾਂ ਊੜਾ A1 ਸਾਡਾ ਰਾਈਟ ਆਨਸਰ ਆ ਜਾਊਗਾ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 4, ਕਹਿੰਦਾ ਰੋਮਨ ਪ੍ਰਣਾਲੀ ਵਿੱਚ 90 ਨੂੰ ਅਸੀਂ ਕਿਵੇਂ ਲਿਖਾਂਗੇ? ਰੋਮਨ ਪ੍ਰਣਾਲੀ 'ਚ ਬੇਟਾ ਮੈਂ ਤੁਹਾਨੂੰ ਪਹਿਲਾਂ ਵੀ ਸਿਖਾਇਆ ਸੀਗਾ ਵੀ ਇਹਦੇ ਵਿੱਚ ਜਿਹੜਾ ਹੈਗਾ ਆ I V X L C D M, ਇਹਦੇ ਰੂਲ ਬੇਟਾ ਆਪਾਂ ਪਹਿਲਾਂ ਕਰ ਵੀ ਚੁੱਕੇ ਹੋਏ ਆ, ਤਾਂ ਫਿਰ ਵੀ ਇਹਦੀ ਥਿਊਰੀ ਦੇ ਵਿੱਚ ਐਡ ਕਰ ਦਵਾਂਗੇ। ਤਾਂ ਬੇਟਾ 1, 5, 10, 50, 100, 500, ਡੀ ਦਾ 500 ਹੁੰਦਾ, ਐਮ ਦਾ 1000 ਹੁੰਦਾ, ਠੀਕ ਹੈ? ਤਾਂ ਆ ਸੀ ਹੈ 100, ਠੀਕ ਹੈ? ਤਾਂ ਕਹਿੰਦਾ 90 ਦਾ, 90 ਬੇਟਾ ਅਸੀਂ ਕਿਵੇਂ ਲਿਖਾਂਗੇ? ਸੀ ਪਾ ਕੇ ਉਹਦੇ ਖੱਬੇ ਹੱਥ ਐਕਸ ਲਿਖ ਦਵਾਂਗੇ, ਇਹ ਆ ਜਾਂਦੇ ਆ 90, ਠੀਕ ਹੈ? 100 ਚੋਂ 10 ਘੱਟ ਜਾਂਦੇ ਆ, ਤਾਂ ਇਸ ਕਰਕੇ XC ਸਾਡਾ ਰਾਈਟ ਆਨਸਰ ਆਊਗਾ। C1 ED1 ਸਾਡਾ ਰਾਈਟ ਆਨਸਰ ਹੈ। ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 5, ਭਾਰਤੀ ਪ੍ਰਣਾਲੀ ਵਿੱਚ ਸ਼ਬਦਾਂ ਵਿੱਚ ਲਿਖੋ। ਬੇਟਾ ਆ ਜਿਹੜੀ ਸੰਖਿਆ ਲਿਖੀ ਹੋਈ ਹੈ ਸਾਡੇ ਕੋਲੇ, ਅਸੀਂ ਕੀ ਕਰਦੇ ਹਾਂ? ਪਹਿਲਾਂ 3 ਤੋਂ ਬਾਅਦ ਕੌਮਾ ਭਾਰਤੀ ਪ੍ਰਣਾਲੀ 'ਚ, ਫਿਰ 2 ਤੋਂ ਬਾਅਦ, ਫਿਰ 2 ਤੋਂ ਬਾਅਦ ਕੌਮਾ, ਤੇ ਬ੍ਰਿਟਿਸ਼ ਪ੍ਰਣਾਲੀ 'ਚ 3 ਤੋਂ ਬਾਅਦ ਕੌਮਾ, ਫਿਰ 3 ਤੋਂ ਬਾਅਦ ਕੌਮਾ, ਇੰਜ ਚੱਲਦਾ। ਤਾਂ ਜਦੋਂ ਆਪਾਂ 3 ਤੋਂ ਬਾਅਦ ਇੱਥੇ ਕੌਮਾ ਲਾ ਦੇਵਾਂਗੇ, ਤਾਂ ਕੌਮੇ ਦੇ ਸੱਜੇ ਖੱਬੇ ਹੱਥ ਵਾਲੀਆਂ ਰਕਮਾਂ ਇਕੱਠੀਆਂ ਪੜਾਂਗੇ। ਤਾਂ ਇੱਥੇ ਜਦੋਂ ਕੌਮਾ ਲੱਗ ਗਿਆ ਬੇਟਾ, ਇਹ ਆ ਗਿਆ 95,876। ਤਾਂ ਬੇਟਾ ਆ C1 ਹੈ ਜਿਹੜਾ 95,876 ਰਾਈਟ ਆਨਸਰ ਬਣਦਾ ਪਿਆ। C1 ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਇਹ ਸੀਗਾ ਬੇਟਾ ਇਹਦਾ ਸਵਾਲ ਨੰਬਰ 5। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਵਿੱਚ ਸਾਂਝੇ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।